ਮੈਂ ਮਰ ਜੂਗੀ। ਇਹ ਕਿੱਥੇ ਮਾਰਿਆ ਮੇਰਾ ਮੁੰਡਾ? ਇਹ ਕਿੱਥੇ ਮਾਰਿਆ? ਡੇਢ ਲੱਖ ਮੋੜ ਦਿੱਤਾ ਤੇ ਉਸ ਤੋਂ ਬਾਅਦ ਉਹਨਾਂ ਨੇ ਵੀਹ ਤਰੀਕ ਨੂੰ ਸਾਨੂੰ ਥਾਣੇ 'ਚ ਡੇਢ ਲੱਖ ਫੇਰ ਮੋੜ। ਠੀਕ ਹੈ, ਕੋਈ ਨਾ ਭੁੱਲ ਗਈ।
ਕਿਹੜੇ ਥਾਣੇ ਦੇ ਸੀਗੇ?
ਡੀ ਡਿਵੀਜ਼ਨ ਦੇ। ਇਹ ਕੀ ਹੋਇਆ? ਇਹ ਕਿੱਥੇ ਗਿਆ ਸੀ? ਕੀ ਹੋਇਆ? ਕੀ ਇਹ ਕੀ ਹੋਇਆ? ਨਹੀਂ ਨਹੀਂ। ਔਰ ਇਸ ਸਮਾਂ ਛੇਤੀ ਕਿੱਦਾਂ ਆ ਗਿਆ?
ਉਸ ਸਮੇਂ ਜਿਹੜਾ ਪੈਸੇ ਵਾਪਸ ਦਵਾਏ ਸੀ, ਪੁਲਿਸ ਨੇ ਕਿਹਾ ਸੀ ਅਸੀਂ ਵਾਪਸ ਦਵਾ ਦਿੰਦੇ ਹਾਂ, ਤੁਸੀਂ ਕਿਹਾ ਤੇ ਕਾਰਵਾਈ ਨਹੀਂ ਕੀਤੀ ਉਹਨਾਂ ਦੇ ਖਿਲਾਫ?
ਹਾਂ, ਪੁਲਿਸ ਨੇ ਕਿਹਾ ਸੀ, ਕਹਿੰਦੇ ਪੈਸੇ ਦਵਾ ਦਿੰਨੇ। ਡੇਢ ਲੱਖ ਮੋੜ ਦਿੱਤਾ ਤੇ ਉਸ ਤੋਂ ਬਾਅਦ ਉਹਨੇ ਵੀਹ ਤਰੀਕ ਨੂੰ ਸਾਨੂੰ ਥਾਣੇ 'ਚ ਡੇਢ ਲੱਖ ਫੇਰ ਮੋੜ। ਠੀਕ ਹੈ, ਕੋਈ ਨਾ ਭੁੱਲ ਗਈ।
ਕਿਹੜੇ ਥਾਣੇ ਦੇ ਸੀਗੇ?
ਡੀ ਡਿਵੀਜ਼ਨ ਦੇ।
ਅੱਛਾ ਜੀ।
ਉਹਨਾਂ ਨੇ ਦਵਾਤਾ ਸੀ ਤਿੰਨ ਲੱਖ ਰੁਪਏ ਵਾਪਸ।
ਤਾਂ ਲੱਗਦਾ ਨਹੀਂ ਕਰੋ ਤੁਸੀਂ ਕਾਰਵਾਈ ਕਰਾਈ ਹੁੰਦੀ ਹੈ ਤੇ ਸਮਾਂ ਨਾ ਆਉਂਦਾ।
ਔਰ ਇਸ ਸਮਾਂ ਛੇਤੀ ਕਿੱਦਾਂ ਆ ਗਿਆ?
ਉਸ ਸਮੇਂ ਜਿਹੜੇ ਪੈਸੇ ਵਾਪਸ ਦਵਾਏ ਸੀ, ਪੁਲਿਸ ਨੇ ਕਿਹਾ ਸੀ ਅਸੀਂ ਵਾਪਸ ਦਵਾ ਦਿੰਦੇ ਹਾਂ, ਤੁਸੀਂ ਕਿਹਾ ਤੇ ਕਾਰਵਾਈ ਨਹੀਂ ਕੀਤੀ ਉਹਨਾਂ ਦੇ ਖਿਲਾਫ?
ਹਾਂ, ਪੁਲਿਸ ਨੇ ਕਿਹਾ ਸੀ, ਕਹਿੰਦੇ ਪੈਸੇ ਦਵਾ ਦਿੰਨੇ।
ਕਿਡਨੈਪਰਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ ਪੁਲਿਸ ਨੇ?
ਮੈਂ ਕਿਹਾ ਸੀ ਨਹੀਂ।
ਤਾਂ ਤੁਹਾਡਾ ਬੇਟਾ ਪਹਿਲਾਂ ਕਿੱਥੋਂ ਕਿਡਨੈਪ ਕੀਤਾ ਗਿਆ ਸੀ ਜੀ ਉਹਨਾਂ ਵੱਲੋਂ?
ਘਟਨਾਕ੍ਰਮ ਸੀ।
ਅੱਛਾ ਜੀ।
ਭੈਣ ਜੀ, ਤੁਹਾਡਾ ਬੇਟਾ ਕਰਦਾ ਕੀ ਹੈ?
ਮੇਰਾ ਬੇਟਾ ਇਹ ਕਰਦਾ ਹੋਟਲ ਮੈਨੇਜਮੈਂਟ ਦਾ ਕੋਰਸ ਕਰਦਾ, ਸਾਡਾ ਕੱਪੜੇ ਦਾ ਸ਼ੋਰੂਮ
ਅੱਛਾ ਜੀ।
ਕਿੱਥੇ?
ਦਰਬਾਰ ਸਾਹਿਬ।
ਅੱਛਾ ਜੀ।
ਤੇ ਅੱਜ ਕਿੱਥੇ ਗਿਆ ਸੀ ਇਹ?
ਅੱਜ ਅਸੀਂ ਅੱਜ ਅੱਜ ਅਸੀਂ ਚਾਰ ਵਜੇ, ਅੱਜ ਦੀ ਡੇਟ 'ਚ ਮੇਰੇ ਕੋਲ ਡਾਕੂਮੈਂਟ ਪਏ ਆ, ਅਸੀਂ ਰਜਿਸਟਰੀ ਕਰਾ ਕੇ ਆਏ ਚਾਰ ਵਜੇ ਕਚਹਿਰੀਓਂ,
ਹੂੰ ਹੂੰ ਕਿਹੜੀ ਜਗ੍ਹਾ ਲਿੱਤੀ ਹੈ ਜੀ?
ਗਾਰਡਨ ਐਨਕਲੇਵ,
ਅੱਛਾ ਜੀ।
ਅੱਛਾ ਜੀ।
ਗੋਲਡਨ ਗੇਟ ਦੇ ਕੋਲ ਅੰਦਰ ਗਾਰਡਨ ਐਨਕਲੇਵ 'ਚ ਅੱਜ ਅਸੀਂ ਰਜਿਸਟਰੀ ਕਰਾਈ ਆ ਚਾਰ ਵਜੇ।
ਅੱਛਾ ਜੀ।
ਮੈਂ ਆ ਕੇ ਘਰ ਬਹਿ ਕੇ ਫੋਨ ਚਲਾਉਣ, ਇਹ ਬਾਜ਼ਾਰ ਗਿਆ, ਉਹ ਕੋਈ ਗੁਆਂਢੀ ਆਇਆ, ਕਹਿੰਦਾ ਤੁਹਾਡੇ ਮੁੰਡੇ ਦੇ ਸੱਟਾਂ ਲੱਗ ਗਈਆਂ ਤੇ ਉਹਨੂੰ ਤੁਹਾਡੇ ਮੁੰਡੇ ਅਮਨਦੀਪ ਹਸਪਤਾਲ ਲੈ ਕੇ ਗਏ, ਆਓ।
ਹੂੰ ਹਾਂਜੀ। ਹੂੰ ਹੂੰ
ਤੇ ਮੈਂ ਕਿਹਾ ਮੈਨੂੰ ਫੋਨ ਨੰਬਰ ਦਿਓ ਕੋਈ। ਫਿਰ ਮੈਂ ਇਹਦੇ ਨੰਬਰ ਤੇ ਫੋਨ ਕੀਤਾ, ਉਹ ਸਰ ਨੇ ਐਸਐਚਓ ਸਰ ਨੇ ਚੁੱਕ ਲਿਆ।
ਹੂੰ
ਮੈਡਮ, ਤੁਹਾਡੇ ਹਸਬੰਡ ਕੀ ਕਰਦੇ ਨੇ?
ਕੱਪੜੇ ਦਾ ਸ਼ੋਰੂਮ ਆ ਸਾਡਾ ਦਰਬਾਰ ਸਾਹਿਬ ਦੇ ਕੋਲ।
ਮੈਡਮ, ਤੁਹਾਨੂੰ ਕਿੰਨੇ ਵਜੇ ਫੋਨ ਆਇਆ ਜਦੋਂ ਕਿ ਨਾਮ
ਅੱਛਾ ਜੀ। ਤੇ ਅੱਜ ਕਿਸੇ ਨਾਲ ਲੜਾਈ ਝਗੜਾ ਕੋਈ ਹੋਇਆ? ਅੱਜ ਕੋਈ ਫੋਨ ਆਈ ਇਹਨੂੰ?
ਕੁਛ ਵੀ ਨਹੀਂ, ਸਵੇਰ ਤੋਂ ਮੇਰੇ ਨਾਲ ਆ। ਚਾਰ ਵਜੇ ਤੁਸੀਂ ਸੀਸੀਟੀਵੀ ਕਢਾਓ।
ਅੱਛਾ ਜੀ।
ਚਾਰ ਵਜੇ ਅਸੀਂ ਰਜਿਸਟਰੀ ਕਰਾਈ ਤੇ ਅਸੀਂ ਗਾਰਡਨ ਐਨਕਲੇਵ ਗਏ, ਆਪਣੀ ਜਗ੍ਹਾ ਦੀ ਮਿੰਤੀ ਕਰਾਈ, ਉੱਥੋਂ ਦੀ ਵੀ ਕਢਾਓ।
ਹੈਲੋ।
ਫਿਰ ਅਸੀਂ ਉੱਥੋਂ ਰਾਹ ਚੋਂ ਗੜੀ ਬਣਾਉਣੀ ਸੀ, ਦਹੀਂ ਲੈ ਕੇ ਰਾਹ ਚੋਂ ਮੋਨੀ ਵਾਲੇ ਚੌਂਕੋਂ ਉਹ ਬੰਦਾ ਮਿਲਿਆ, ਉਹਨੂੰ ਬਰਫੀ ਖਿਲਾਈ, ਵਧਾਈਆਂ ਬਰਫੀ ਖਿਲਾਈ।
ਹਾਂਜੀ ਹਾਂਜੀ ਸਰ। ਕੀ ਹੋਇਆ?
ਘਰ ਆਇਆ, ਕਹਿੰਦਾ ਮੰਮਾ ਪਾਲਕ ਬਚੀ ਗਈ ਆ। ਮੈਂ ਕਿਹਾ ਹਾਂ। ਕਹਿੰਦਾ ਪਕੌੜੇ ਉਹ ਸਭ ਖਾ ਪੀ ਕੇ ਇਹ ਆਪਣਾ ਚਲ ਗਿਆ, ਮੈਂ ਆਪਣਾ ਚਲ ਗਈ। ਫਿਰ ਇਹਨੇ ਅੱਜ ਇਹ ਪਾਈ ਫਿਸ਼।
ਮੈਡਮ, ਕਿਸੇ ਨਾਲ ਲੜਾਈ ਝਗੜਾ ਸੀਗਾ ਇਹਦਾ?
ਮੈਨੂੰ ਕੁਛ ਕੁਛ ਵੀ ਨਹੀਂ, ਅਸੀਂ ਕਦੀ ਲੜੇ ਨਹੀਂ ਕਿਸੇ ਨਾਲ ਵੀ।
ਜਦੋਂ ਤੁਸੀਂ ਜਦੋਂ ਜਦੋਂ ਮੈਮ ਮੇਰੀ ਕਿਡਨੈਪਿੰਗ ਹੋਈ ਸੀ, ਉਸ ਤੋਂ ਬਾਅਦ ਕੋਈ ਧਮਕੀ ਆਈ ਹੋਵੇ ਜਾਂ ਕੋਈ ਲੜਾਈ?
ਹਾਂ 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 ਉਸ ਤੋਂ ਬਾਅਦ ਥੋੜੇ ਦਿਨ ਪਹਿਲਾਂ ਨਾ ਇੱਕ ਫੋਨ ਆਇਆ ਵਾ, ਕਹਿੰਦਾ ਇੱਕ ਵੀਹ ਹਜ਼ਾਰ ਰੁਪਇਆ ਦੇ ਦੇ ਮੈਨੂੰ ਤੇ ਆਪਾਂ ਕਿਤੇ ਨਿਕਲਣਾ, ਆਪਾਂ ਜ਼ਮਾਨਤ ਤੇ ਆਏ ਹੋਏ ਆ। ਉਹਨਾਂ ਨੂੰ ਪਤਾ ਸੀਗਾ ਕਿ ਲੋਗੀ ਨੂੰ ਅਸੀਂ ਤਿੰਨ ਲੱਖ ਰੁਪਇਆ ਇਹਨੂੰ ਪੰਦਰਾਂ ਮਿੰਟਾਂ 'ਚ ਕਰਾ ਦਿੱਤਾ ਸੀ ਇਹਨੂੰ। ਉਹ ਰਿਕਾਰਡਿੰਗ ਹੋਣੀ ਮੇਰੇ ਕੋਲ ਵੀ ਹੈਗੀ ਵੀ ਸਾਨੂੰ ਇੱਕ ਵੀਹ ਹਜ਼ਾਰ ਰੁਪਇਆ ਦੇ ਦੇ, ਅਸੀਂ ਜ਼ਮਾਨਤ ਤੇ ਆਏ ਆ, ਅਸੀਂ ਨਿਕਲਣਾ ਕਿਤੇ। ਇਹ ਕਹਿੰਦਾ ਵੀ ਨਿਕਲਣਾ ਤਾਂ ਨਿਕਲੋ, ਮੇਰੇ ਕੋਲ ਕਿਉਂ ਮੰਗਦੇ ਪਏ? ਤੇ ਇਹ ਉਹ ਕਹਿੰਦੇ ਵੀ ਅਹ, ਚੱਲ ਕੋਈ ਨਹੀਂ, ਤੈਨੂੰ ਦੇਖ ਲਵਾਂਗੇ। ਮੇਰੇ ਕੋਲ ਹੈਗੀ ਰਿਕਾਰਡਿੰਗ ਹੈਗੀ ਮੇਰੇ ਕੋਲ। ਕਹਿੰਦੇ ਤੂੰ ਅਹ, ਕਹਿੰਦਾ ਘੰਟੇ ਦੇ ਵਿੱਚ ਵਿੱਚ ਆਹ ਵਾਲਾ ਕਿਊ ਆਰ ਆ, ਇਹਦੇ ਤੇ ਵੀਹ ਹਜ਼ਾਰ ਰੁਪਇਆ ਪਾ ਦੇ। ਇਹ ਕਹਿੰਦਾ ਕਿ ਮੈਂ ਨਹੀਂ ਪਾ ਸਕਦਾ। ਇਹ ਕਹਿੰਦਾ ਇੱਕ ਘੰਟੇ ਦਾ ਟਾਈਮ ਦਿਓ, ਮੇਰੇ ਕੋਲ ਅਜੇ ਨਹੀਂ ਹੈਗੇ, ਮੇਰੇ ਕੋਲ ਰਿਕਾਰਡਿੰਗ ਹੈ।
ਹੂੰ ਹੂੰ
ਘੰਟੇ ਦਾ ਟਾਈਮ ਦਿਓ, ਮੇਰੇ ਕੋਲ ਅਜੇ ਨਹੀਂ ਹੈਗੀ। ਘੰਟੇ ਬਾਅਦ ਫੋਨ ਆਇਆ, ਮੈਂ ਕਿਹਾ,
ਉਹ ਬੰਦੇ
ਤੁਹਾਨੂੰ ਹੁਣ ਕਿਸੇ ਤੇ ਸ਼ੱਕ ਹੈਗਾ?
ਉਹ ਕਹਿੰਦਾ ਉਹ ਕਹਿੰਦਾ ਕਿ ਘੰਟੇ, ਫਿਰ ਕਹਿੰਦਾ ਘੰਟੇ ਤੱਕ ਇਹ, ਫਿਰ ਫੋਨ ਆਇਆ, ਕਹਿੰਦਾ ਨਹੀਂ ਪਾਏ, ਨਹੀਂ ਪਾਏ ਵੈਸੇ ਕੋਈ ਨਹੀਂ, ਤੈਨੂੰ ਆਪੇ ਦੇ। ਮੇਰੇ ਕੋਲ ਰਿਕਾਰਡਿੰਗ ਪਈ।
ਭੈਣ ਜੀ, ਅੱਜ ਤੁਹਾਨੂੰ ਕਿਸੇ ਤੇ ਸ਼ੱਕ ਹੈ?
ਤੁਸੀਂ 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 ਅੱਜ ਤੁਸੀਂ ਹੁਣੇ ਕਹਿ ਰਹੇ ਹੋ ਕਿ ਨਾ ਮੈਨੂੰ ਫੋਨ ਆਇਆ।
ਉਹ ਅੱਠ ਦਸ ਦਿਨ ਪਹਿਲਾਂ।
ਨਹੀਂ, ਹੁਣ ਤੁਸੀਂ ਕਹਿ ਰਹੇ ਹੋ ਨਾ ਮੈਨੂੰ ਫੋਨ ਆਇਆ ਅਮਨਦੀਪ ਹਸਪਤਾਲ ਵਾਲੀ ਸੱਟਾਂ ਲੱਗੀਆਂ।
ਉਹ ਐਸਐਚਓ ਸਰ ਦਾ।
ਮੈਡਮ, ਤੁਹਾਨੂੰ ਕਿਸੇ ਤੇ ਹੁਣ ਸ਼ੱਕ ਹੈਗਾ ਇਸ ਇਸ ਘਟਨਾ ਦਾ?
ਮੈਨੂੰ ਨਹੀਂ ਪਤਾ ਕੁਛ ਵੀ। ਮੇਰਾ ਮੁੰਡਾ ਸਵੇਰ ਤੋਂ ਮੇਰੇ ਨਾਲ ਆ ਗਈ ਸੀ, ਸਾਰੀਆਂ ਸਾਰੀਆਂ ਸੀਸੀਟੀਵੀਆਂ। ਸਵੇਰ ਛੇ ਵਜੇ ਗਿਆ ਸੀ।
ਫਿਰ ਕਿਹਦੇ ਵੱਲੋਂ ਗੋਲੀ ਮਾਰੀ ਗਈ ਹੈ?
ਹਾਂ, ਮੈਨੂੰ ਪਤਾ ਹੀ ਨਹੀਂ।
ਫਿਰ ਗੋਲੀ ਕਿਹਦੇ ਵੱਲੋਂ ਮਾਰੀ ਗਈ ਹੈ? ਕਹਿੰਦੇ ਕਿ ਗੱਡੀ ਤੇ ਪਿੱਛਾ ਕੀਤਾ ਜਾ ਰਿਹਾ ਸੀਗਾ ਇਹਦਾ ਹਕੀਮ ਗੇਟ ਥਾਣੇ ਤੱਕ।
ਬਿਲਕੁਲ ਥਾਣੇ ਦੇ ਬਿਲਕੁਲ ਬਾਹਰ ਮਾਰੀ ਗੋਲੀ।
ਉਹ ਫਿਰ ਪਿੱਛਾ ਕੀਤਾ ਗਿਆ।
ਗੱਡੀ ਆਪਣੀ ਹੈ ਜੀ?
ਹਾਂ।
ਕਿਹੜੀ ਗੱਡੀ ਹੈ?
ਹੋਂਡਾ ਦੀ ਹੈ ਕੋਈ, ਗ੍ਰੇ ਰੰਗ ਦੀ।
ਦਿੱਲੀ ਨੰਬਰ ਹੈ?
ਹਾਂ।
ਹਾਂ, ਦਿੱਲੀ ਨੰਬਰ ਹੈ।
ਹਾਂ, ਮੇਰੇ ਨਾਮ ਤੇ ਆ। ਇੱਕ ਸਾਲ ਦਾ ਹੋਰ ਐਡਵਾਂਸ ਦਿੱਤਾ ਇਹਨੇ ਕਿਤੇ ਦੀਦੀ ਕਹਿੰਦੇ ਲਾਇਆ ਦਾ ਵਿਆਜ ਦਾ ਪਤਾ ਨਹੀਂ ਕੀ। ਉਹ ਨਹੀਂ ਚਾਹੀਦਾ, ਮੁੰਡਾ ਚਾਹੀਦਾ ਵਾ।